ਨਿਆਰਾ ਖਾਲਸਾ ਕਿਉਂ? ਕਿਉਂਕਿ ਸਿੱਖ ਮਾਨਵਤਾ ਦੇ ਆਧਾਰ ਤੇ ਕੋਈ ਭੇਦ ਨਹੀਂ ਕਰਦਾ, ਨਾ ਧਰਮ ਦੇ ਆਧਾਰ ਤੇ, ਨਾ ਜਾਤੀ ਦੇ ਆਧਾਰ ਤੇ, ਕਿਸੇ ਤਰ੍ਹਾਂ ਦਾ ਸਿੱਖ ਭੇਦ ਨਹੀਂ ਕਰਦਾ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਕੁਮ੍ਹਾਰਾ। ਇੱਕੋ ਮਾਟੀ ਨਾਲ ਹੀ ਉਸ ਪਰਮਾਤਮਾ ਆਪ ਨੇ, ਕੁਮ੍ਹਾਰ ਨੇ ਬੜੇ ਢੰਗ ਨਾਲ ਇਹ ਭਾਂਡੇ ਘੜੇ ਹਨ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਕੁਮ੍ਹਾਰਾ। ਪੰਚ ਤਤ ਮਿਲ ਦੇਹੀ ਕਾ ਆਕਾਰ, ਘਟ ਵੱਧ ਕੋ ਕਰੈ ਵਿਚਾਰਾ। ਕਿਸੇ ਦੀ ਹਿੰਮਤ ਨਹੀਂ ਹੈ ਕਿ ਘੱਟ ਵੱਧ ਕਰ ਸਕੇ। ਦਸਮ ਪਿਤਾ ਵੀ ਸਾਨੂੰ ਇਹੀ ਗੱਲ ਦ੍ਰਿੜ ਕਰਾ ਰਹੇ ਹਨ, ਕੋਊ ਭਇਓ ਮੁੰਡਿਆ ਸੰਨਿਆਸੀ, ਕੋਊ ਜੋਗੀ ਭਇਓ ਹਿੰਦੂ ਤੁਰਕ, ਕੋਊ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਮਾਨਵਤਾ ਨੂੰ ਸਾਰਿਆਂ ਨੂੰ ਸਮਾਨ ਸਮਝਦਾ ਹੈ ਨਿਆਰਾ ਖਾਲਸਾ।